ਗੁਰਬਾਣੀ ਐਸਾ ਕਹਿੰਦੀ ਏ, ਜੋ ਜਾਗਰਤ ਦੇ ਚ ਹੈ ਇਹ ਦਿਨ ਦਾ ਸੁਪਨਾ ਹੈ, ਔਰ ਜੋ ਅਚੇਤ ਮਨ ਦੀ ਤਲ ਤੇ ਰਾਤ ਨੂੰ ਹੈ ਇਹ ਰਾਤ ਦਾ ਸੁਪਨਾ ਹੈ। ਇੱਕ ਬੰਦ ਅੱਖ ਦਾ ਸੁਪਨਾ ਹੈ, ਇੱਕ ਖੁੱਲੀ ਅੱਖ ਦਾ ਸੁਪਨਾ ਹੈ। ਹਨ ਦੋਵੇਂ ਸੁਪਨੇ। ਜਾਗਰਤ ਅਵਸਥਾ ਦੇ ਜਿਤਨੇ ਸੰਬੰਧ ਨੇ ਸਾਡੇ, ਜੋ ਸੌਂਦੇ ਆ ਤੇ ਸੁਪਨਿਆਂ ਦੀ ਨਵੀਂ ਦੁਨੀਆ ਖੜੀ ਹੋ ਜਾਂਦੀ ਹੈ, ਸੰਬੰਧ ਟੁੱਟ ਜਾਂਦੇ। ਕੌਣ ਪਤੀ, ਕੌਣ ਪਤਨੀ, ਕਿਹੜੇ ਬੱਚੇ, ਕੀ ਕੰਮ ਧੰਦਾ, ਕੀ ਘਰ-ਬਾਰ, ਸਭ ਸੰਬੰਧ ਟੁੱਟ ਜਾਂਦੇ ਨੇ, ਨਵੇਂ ਸੰਬੰਧ ਸਥਾਪਨ ਹੋ ਜਾਂਦੇ ਨੇ ਸੁਪਨਿਆਂ ਦੀ ਦੁਨੀਆ। ਪਰ ਜੈਸੇ ਅੱਖ ਖੁੱਲਦੀ ਏ, ਉਸ ਸੁਪਨੇ ਦੀ ਦੁਨੀਆ ਜੋ ਦੇਖ ਰਹੇ ਸੀ ਤੇ ਤਨ ਵੀ ਪ੍ਰਭਾਵਿਤ ਹੋ ਰਿਹਾ ਸੀ, ਉਹ ਸੰਬੰਧ ਟੁੱਟ ਜਾਂਦੇ ਨੇ। ਫਿਰ ਇਹ ਜਾਗਰਤ ਅਵਸਥਾ ਦੇ ਸੰਬੰਧ ਜੁੜ ਜਾਂਦੇ ਨੇ। ਗੁਰਬਾਣੀ ਐਸਾ ਕਹਿੰਦੀ ਏ, ਕਿਧਰੇ ਇਹ ਤੇ ਨਹੀਂ ਜੋ ਤੂੰ ਰਾਤ ਨੂੰ ਦੇਖ ਰਿਹਾ ਸੀ ਸੁਪਨਾ ਹੈ, ਤੇ ਜੋ ਤੂੰ ਦਿਨ ਨੂੰ ਦੇਖ ਰਿਹਾ ਉਹ ਵੀ ਸੁਪਨਾ ਹੋਵੇ।